ਓਏ ਮੋਰਾਂ ਵਾਲੀਏ, ਸਾਨੂੰ ਓਏ ਕਹਿਣਾ ਪੈ ਗਿਆ ਭਾਜੀ, ਮੈਂ ਮਾਫੀ ਮੰਗ ਕੇ ਕਹਿਣਾ।
ਹਾਂਜੀ।
ਉਹ ਮੋਰਾਂ ਵਾਲੀ ਸਾਹਿਬ, ਗੁਰੂ ਅਰਜਨ ਦੀ ਕੁੱਲ ਸਾਰੀ ਅਗਲਿਆਂ ਨੇ ਲੇਖੇ ਲਾਤੀ।
Yeah.
ਇੱਕ ਵੀ ਬੰਦਾ, ਇੱਕ ਵੀ ਵਿਅਕਤੀ ਗੁਰੂ ਰਾਮਦਾਸ ਦੀ ਕੁੱਲ ਦਾ ਬਚਿਆ ਨਹੀਂ, ਉਹਨਾਂ ਨੇ ਸਾਰੇ ਕਤਲ ਕਰ ਦਿੱਤੇ ਭਾਜੀ। ਤੇ ਤੂੰ ਸਾਨੂੰ ਡਰਾਵੇ ਦੇ ਰਿਹਾ ਸਾਨੂੰ ਸੱਚ ਬੋਲਣ ਲਈ। ਸੱਚ ਸਾਡੀਆਂ ਕੁੱਲਾਂ ਡੁੱਬਣਗੀਆਂ, ਸੱਚ ਸਾਡੀਆਂ ਕੁੱਲਾਂ ਬਰਬਾਦ ਹੋਣਗੀਆਂ, ਸੱਚ ਸਾਨੂੰ ਇਹਦਾ ਇਵਜ਼ਾਨਾ ਭੁਗਤਣਾ ਪਏਗਾ। ਮੋਰਾਂ ਵਾਲੀ, ਉਹ ਪਖੰਡੀ ਲੋਕਾਂ ਦੇ ਡੇਰੇ ਵੀ ਚੱਲਦੇ ਨੇ, ਉੱਥੇ ਰਾਜੇ ਵੀ ਆਉਂਦੇ ਨੇ। ਉੱਥੇ ਤੇਰੇ ਸਾਹਮਣੇ ਤੂੰ ਵੇਖ ਰਾਜੇ ਦੇ ਮਜ਼ਾਰ ਤੇ ਕਿੰਨੇ ਲੋਕ ਆਏ ਆ, ਔਰ ਤੂੰ ਕੂਹ ਕੂਹ ਕੇ ਸਾਨੂੰ ਡਰਾਵੇ ਦੇ ਰਿਹਾ ਸੈ ਵੀ ਨਿੰਦਕੋ ਤੁਸੀਂ ਨਹੀਂ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਾਸ ਹੋ ਜਾਣਗੀਆਂ। ਤੇ ਮੋਰਾਂ ਵਾਲੀ ਤੈਨੂੰ ਦੱਸ ਦਈਏ, ਕੱਲੀ ਢੱਡ ਵਜਾ ਕੇ, ਸਰੰਗੀ ਵਜਾ ਕੇ ਤੇ ਕਿੱਲ ਕਿੱਲ ਕੇ ਗੱਲ ਨਹੀਂ ਹੁੰਦੀ। ਇਸ ਇਸ ਕੁੱਲ ਨੂੰ, ਜਿਹੜੀ ਗੁਰਮੁਖਤਾਈ ਦੀ ਕੁੱਲ ਆ, ਇਹਨੂੰ ਬਚਾਉਣ ਲਈ ਕੁੱਲਾਂ ਨਾਸ ਕਰਾਉਣੀਆਂ ਪੈਂਦੀਆਂ। ਕੁੱਲਾਂ ਨਾਸ ਹੋਈਆਂ ਆ।
ਬਿਲਕੁਲ।
ਇੱਥੇ ਭਾਈ ਮਨੀ ਸਿੰਘ ਵਰਗੇ, ਬਾਬਾ ਦੀਪ ਸਿੰਘ ਵਰਗੇ, ਭਾਈ ਤਾਰੂ ਸਿੰਘ ਵਰਗੇ, ਜੇ ਮੈਂ ਗਿਣਾਉਣ ਲੱਗਾ ਨਾ ਮੋਰਾਂ ਵਾਲੀ ਸਾਹਿਬ, ਤੇਰੀ ਢੱਡ ਪਾੜ ਦੇਣੀ, ਤੇਰੀ ਸਰੰਗੀ ਦੀਆਂ ਤਾਰਾਂ ਟੁੱਟ ਜਾਣੀਆਂ ਨੇ।
ਬਹੁਤ ਲੰਮੀ ਲਿਸਟ ਹੈ। ਬਿਲਕੁਲ।
ਤੂੰ ਖਿਆਲ ਤਾਂ ਕਰ ਕੀ ਬੋਲ ਕੀ ਰਿਹਾ ਤੂੰ। ਜੈ ਰਾਜਾ ਬਲੀ ਕਰ ਭਲੀ, ਹੱਦ ਹੋ ਗਈ। ਆ ਆ ਭਾਜੀ, ਆ ਇਸ ਤਰ੍ਹਾਂ ਦੇ ਕਿਸਮ ਦੇ ਲੋਕ ਆ। ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਹਰ ਚੰਦਨ ਜਸ ਭਾਰਾ।
ਹੂੰ ਹਾਂ,
ਜਿਵੇਂ ਗਧਾ ਭਾਰ ਉਠਾ ਰਿਹਾ, ਇਸ ਤਰ੍ਹਾਂ ਮੋਰਾਂ ਵਾਲੀ ਭਾਰ ਉਠਾ ਰਿਹਾ ਇਹਨਾਂ ਲੋਕਾਂ ਦਾ।
ਬਿਲਕੁਲ।
ਤੇਰੀ ਕੁੱਲ ਤਰਸ ਸਾਨੂੰ ਪਤਾ ਜੀ, ਕੁੱਲਾਂ ਬਾਰੇ ਵੀ ਸਾਨੂੰ ਪਤਾ ਹੈ, ਸਾਨੂੰ ਤੇਰੇ ਬਾਰੇ ਵੀ ਪਤਾ ਹੈ, ਸਾਨੂੰ ਇੰਗਲੈਂਡ ਤੋਂ ਬਹੁਤ ਸਾਰੀਆਂ, ਪਰ ਅਸੀਂ ਇਨਸਾਨ ਹੋਣ ਦੇ ਨਾਤੇ ਅਸੀਂ ਕਿਸੇ ਦੇ ਪਰਸਨਲ ਜੀਵਨ ਵੱਲ ਨਹੀਂ ਜਾਂਦੇ ਭਾਜੀ, ਕਦੇ ਨਹੀਂ ਜਾਂਦੇ ਅਸੀਂ ਤੇ ਨਾ ਹੀ ਜਾਵਾਂਗੇ। ਰਾਮ ਨਾਮ ਕੀ ਗਤ ਨਹੀਂ ਜਾਣੀ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ।
ਸਾਨੂੰ ਸਾਡਾ
ਜੇ ਮੋਰਾਂ ਵਾਲੀ ਵਰਗੇ ਜਾਂ ਭਮੱਦੀ ਵਰਗੇ ਜਾਂ ਹੋਰਨਾਂ ਢਾਡੀਆਂ ਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਤੇ ਅਸੀਂ ਕੀ ਕਰੀਏ ਭਾਜੀ?
ਹੂੰ
ਕਬੀਰ ਸਾਚਾ ਸਤਿਗੁਰ ਕਿਆ ਕਰੇ,
ਜੇ ਸਿੱਖਾਂ ਵਿੱਚ ਚੂਕ।
ਜੀ ਬਦੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ।
ਹੂੰ ਭਾਈ।
ਭਾਜੀ ਜਿਹੜੇ ਜੀਆਂ ਦਾ ਵੱਧ ਕਰ ਰਹੇ ਨਾ, ਜਿਹੜੇ ਇੱਥੋਂ ਭਾਵ ਇਹ ਲੈ ਰਿਹਾ ਮੈਂ, ਇੱਥੇ ਮੈਂ ਬਲੀ ਦੀ ਗੱਲ ਨਹੀਂ ਕਰ ਰਿਹਾ ਹੁਣ, ਇੱਥੇ ਕਰ ਰਿਹਾ ਵੀ ਜਿਹੜੇ ਗੁਰਮਤ ਦੀ ਬਲੀ ਚਾੜ ਰਹੇ ਆ ਤੇ ਅਹ ਅਧਰਮ ਕਹੋ ਕਤ ਭਾਈ, ਤੇ ਫਿਰ ਧਰਮ ਕਿਹਨੂੰ ਕਹਿਣਾ? ਜੇ ਜੇ ਇਦਾਂ ਦੇ ਪ੍ਰਚਾਰਕ ਹੀ ਜਾ ਕੇ ਉੱਥੇ ਇਹ ਬੇੜਾ ਗਰਕ ਕਰਨਗੇ ਇਸ ਕੌਮ ਦਾ, ਤੇ ਫਿਰ ਦੂਜੇ ਨੂੰ ਉਲਾਮਾ ਕਾਹਦਾ ਦੇਣਾ ਜੀ? ਜੀ ਬਦੋ ਸੋ ਧਰਮ ਕਰ ਥਾਪੋ, ਜਿੰਨਾ ਜਿਹੜੇ ਲੋਕ ਗੁਰਮਤ ਦੀ ਹੱਤਿਆ ਕਰ ਰਹੇ ਆ, ਉਹਨਾਂ ਨੂੰ ਤੁਸੀਂ ਧਰਮ ਆਖ ਰਹੇ ਹੋ।
ਉਹਨਾਂ ਨੂੰ ਤੁਸੀਂ ਧਰਮ ਆਖ ਰਹੇ ਹੋ ਤੇ ਇਹ ਧਰਮ ਕਹੋ ਕਤ ਭਾਈ। ਫਿਰ ਧਰਮ ਕਿਹਨੂੰ ਕਹਿਣਾ ਜੇ ਰਾਜੇ ਨੂੰ ਹੀ ਮੰਨਣਾ ਤੁਸੀਂ, ਤੇ ਗੁਰਮੁਖਤਾਈ ਕਿੱਥੇ ਗਈ ਫਿਰ?
ਬਿਲਕੁਲ।
ਗੁਰਮੁਖਤਾਈ ਕਿਹਨੂੰ ਕੌਣ ਬਿਆਨ ਕਰੇਗਾ? ਅੱਗੇ ਲਿਖਿਆ, ਆਪਸ ਕੋ ਮਨਵਰ ਕਰ ਥਾਪੋ, ਕਾਂ ਕੋ ਕਹੋ ਕਸਾਈ।
ਸਾਈ।
ਫਿਰ ਮੋਰਾਂ ਵਾਲੀ ਸਾਹਿਬ ਜੀ, ਤੁਸੀਂ ਤਾਂ ਧਰਮੀ ਬਣ ਗਏ ਤੇ ਅਸੀਂ ਫਿਰ ਕਸਾਈ ਕਿਹਨੂੰ ਆਖੀਏ? ਤੁਸੀਂ ਬਾਣਾ ਪਾ ਕੇ, ਮੈਂ ਨਵੇਂ ਸ਼ਹਿਰ ਅਹ, ਇਹਨਾਂ ਦਾ ਡੇਰਾ ਭਾਜੀ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਸਾਹਿਬ ਦਾ, ਮੈਂ ਉੱਥੋਂ ਦੇ ਜਿਹੜਾ ਮੁਖੀ ਆ ਉਹਨੂੰ ਸਤੰਬਰ ਮਹੀਨੇ 'ਚ ਮਿਲਿਆ ਸੀ, ਅੱਠ ਸਤੰਬਰ ਨੂੰ ਪਿਛਲੇ ਸਾਲ।
ਹੂੰ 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 ਹੂੰ
ਮੈਂ ਉਹਨੂੰ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਮੋਰਾਂ ਵਾਲੀ ਨੂੰ ਇੱਥੇ ਸੱਦੋ।
ਹੂੰ
ਉੱਥੇ ਜੋੜ ਮੇਲਾ ਸੀ ਬਾਬਾ ਟਹਿਲ ਸਿੰਘ ਦਾ, ਉੱਥੇ ਹਕੀਮਪੁਰ ਤੋਂ, ਉੱਥੇ ਰੱਬ ਤੁਹਾਡਾ ਭਲਾ ਕਰੇ ਹਰੀਆਂ ਵੇਲਾਂ ਤੋਂ ਜਿਹੜੇ ਮੁਖੀ ਜਥੇਦਾਰ ਆ ਉਹ ਆਏ ਹੋਏ ਸੀ, ਉਹ ਸਾਰੇ ਉਸ ਕਮਰੇ 'ਚ ਬੈਠੇ ਸੀ। ਮੈਂ ਉਹਨਾਂ ਨੂੰ ਸਿਮਰ ਬੇਨਤੀ ਕੀਤੀ, ਕੁਝ ਦਿਨ ਪਹਿਲਾਂ ਰਾਜੇ ਦੀ ਕੋਈ ਬਰਸੀ ਬੁਰਸੀ ਮਨਾ ਕੇ ਹਟੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਇਸ ਇਸ ਬੰਦੇ ਨੂੰ ਇੱਥੇ ਸੱਦੋ, ਇਹਨੂੰ ਚੋਲਾ ਪਾਉਣ ਦਾ, ਇਹਨੂੰ ਦਮਾਲਾ ਸਜਾਉਣ ਦਾ, ਇਹਨੂੰ ਖੰਡੇ ਲਾਉਣ ਦਾ ਇਹਨੂੰ ਕੋਈ ਹੱਕ ਨਹੀਂ।
ਹੂੰ
ਇਹਦਾ ਦਮਾਲਾ ਵਧਾ ਦਿਓ, ਇਹਦਾ ਚੋਲਾ ਲਾਹ ਲਓ।
ਹੂੰ।
ਕਿਉਂ? ਕਿਉਂਕਿ ਆਪਸ ਕੋ ਮਨਵਰ ਕਰ ਥਾਪੋ, ਕਾਂ ਕੋ ਕਹੋ ਕਸਾਈ।
ਸਹੀ।
ਫਿਰ ਭਾਜੀ ਜੇ ਇਹ ਮੁਨੀਵਰ ਨੇ, ਇਹ ਢਾਡੀ ਨੇ, ਤੇ ਫਿਰ ਮਨਮੁਖ ਕਿਹਨੂੰ ਆਖਣਾ?
ਬਿਲਕੁਲ।
ਕਿਹੜਾ ਮਨਮੁਖ ਆ ਭਾਜੀ?
ਹੂੰ।
ਮਨ ਅਹ, ਅੱਗੇ ਲਿਖਿਆ, ਮਨ ਕੇ ਅੰਧੇ ਆਪ ਨਾ ਬੂਝੋ, ਕਾਹੇ ਬੁਝਾਵੋ ਭਾਈ। ਆਪ ਇਹਨਾਂ ਮੋਰਾਂ ਵਾਲੀ ਵਰਗੇ ਇਹਨਾਂ ਢਾਡੀਆਂ ਨੂੰ ਕੁਝ ਨਹੀਂ ਸੋਝੀ ਤੇ ਲੋਕਾਂ ਨੂੰ ਬੁਝਾਉਣ ਚੱਲੇ ਹੋਏ ਨੇ। ਅਹ ਮਾਇਆ ਕਾਰਨ ਵਿਦਿਆ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਆ ਆ, ਮਾਇਆ ਕਾਰਨ ਵਿਦਿਆ ਵਿੱਚੋਂ ਜਨਮ ਅਬਿਰਥਾ ਜਾਈ।
ਵਿੱਦਿਆ ਵਿੱਚੋਂ
ਵੀ ਇਹ ਜਿਹੜੇ ਅਖੰਡ ਪਾਠ ਤੁਸੀਂ ਪੰਜਾਹ ਪੰਜਾਹ ਲੱਖ ਲੱਖ ਰੁਪਈਆ ਭੇਟਾ ਲੈ ਕੇ ਇਹ ਬਾਬੇ ਨਾਨਕ ਦੀ ਬਾਣੀ ਨੂੰ, ਇਹ ਕਬੀਰ ਸਾਹਿਬ ਦੀ ਬਾਣੀ ਨੂੰ, ਰਵਿਦਾਸ ਜੀ ਦੀ ਬਾਣੀ ਦੀ ਤੁਸੀਂ ਬੋਲੀ ਲਾਈ ਹੋਈ ਆ। ਬੋਲੀ ਲਾਈ ਹੈ ਨਾ ਭਾਜੀ? ਕਿਤੇ ਅਖੰਡ ਪਾਠ ਇੱਕੀ ਹਜ਼ਾਰ ਦਾ, ਕਿਤੇ ਪੰਜਾਹ ਹਜ਼ਾਰ ਦਾ, ਕਿਤੇ ਅਖੰਡ ਪਾਠ ਇੱਕ ਲੱਖ ਦਾ।
ਸਿੱਧਾ ਚੈਲੰਜ ਕੀਤਾ ਹੋਇਆ ਇਹਨਾਂ ਨੂੰ।
ਵੀ ਇਹ ਬੋਲੀ ਲੱਗੀ ਤੇ ਜੀਵਨ ਵਾਰ, ਇਹ ਤਾਂ ਜੀਵਨ ਸੀ, ਇਹ ਤਾਂ ਜੀਵਨ ਜੀਣ ਦਾ ਢੰਗ ਸੀ, ਇਹਦੀ ਬੋਲੀ ਲੱਗ ਸਕਦੀ ਸੀ ਭਾਜੀ? ਇਹ ਵੇਚੀ ਜਾ ਸਕਦੀ ਸੀ ਇਹ? ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਇੱਕ ਲੱਖ ਦਾ ਅਖੰਡ ਪਾਠ ਕਰਾਉਣ ਨਾਲੋਂ ਜੇ ਮਨ ਕਰਕੇ ਬੁੱਧ ਕਰਕੇ, ਤਿੱਥੈ ਘੜੀਐ ਸੁਰਤ ਮਨ ਮਤ ਬੁੱਧ, ਤਿੱਥੇ ਘੜੀਐ ਸੁਰਤ ਸਦਾ ਕੀ ਸੁੱਧ, ਕਰਮੀ ਕਰਮੀ ਹੋਏ ਵਿੱਚ।
ਜੀ। ਕੋਈ ਸਿੱਧੋ।
ਜਿਸ ਚੀਜ਼ ਤੋਂ ਬੁੱਧ ਨੂੰ ਮਤ ਨੂੰ ਘੜਨਾ ਸੀ ਉਹਦਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਮੋਰਾਲੀ ਸਾਹਿਬ ਥੋੜੇ ਜਿਹੇ ਮੈਂ ਇ- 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 ਇੱਥੇ ਹੀ ਭਾਜੀ ਮੈਂ ਇਹਦੀ ਸਮਾਪਤੀ ਕਰ ਦਿੰਦਾ, ਅਗਲੇ ਦੋ ਪੰਕਤੀਆਂ ਪੜ੍ਹ ਦਿੰਦਾ ਆ। ਮਾਇਆ ਕਾਰਨ ਵਿਦਿਆ ਵਿੱਚੋਂ ਜਨਮ ਅਬਿਰਥਾ ਜਾਈ। ਤੇ ਅੱਗੇ ਨਾਰਦ ਬਚਨ ਬਿਆਸ ਕਹਿਤ ਹੈ, ਸੁਖ ਕੋ ਪੁੱਛੋ ਜਾਈ, ਕਹਿ ਕਬੀਰ ਰਾਮੈ ਰਮ ਛੂਟੋ, ਨਾਹੀ ਤਾਂ ਬੂਡੇ ਬੂਡੇ ਭਾਈ।
ਆਪ ਡੁੱਬੇ ਚੌ ਵੇਦ ਮੇ ਚੇਲੇ ਦੀਏ ਰੁੜਾਏ।
ਹੂੰ ਚੇਲੇ ਦੇ ਡੁਬਾਏ।
ਇਹਨਾਂ ਢਾਡੀਆਂ ਨੇ ਸਾਨੂੰ ਯੋਧਿਆਂ ਸੂਰਬੀਰਾਂ ਦੀਆਂ ਵਾਰਾਂ ਸੁਣਾਉਣੀਆਂ ਸੀ, ਇਹ ਰਾਜੇ ਦੀਆਂ ਵਾਰਾਂ ਗਾਉਣ, ਇਹ ਰਾਜੇ ਦੀ ਜੈ ਜੈਕਾਰ। ਸਭ ਮੋਰਾਂਵਾਲੀ ਸਾਹਿਬ, ਆ ਪੰਕਤੀ ਤੁਹਾਡੇ ਲਈ ਛੱਡ ਚੱਲਿਆ। ਸਭ ਧੰਨ ਕਹੋ ਗੁਰ ਸਤਿਗੁਰੂ ਜਿਤ ਮਿਲ ਹਰ ਪੜਦਾ ਕੱਜਿਆ। ਮੋਰਾਂਵਾਲੀ ਸਾਹਿਬ, ਨੂਰੀ ਨੂਰੀ ਕਿਰਨਾਂ ਪੜ੍ਹ ਲਿਓ, ਭਗਵਾਨ ਬਿਲਾਸ ਪੰਜਾਬੀ ਯੂਨੀਵਰਸਿਟੀ ਦੀ ਪੜ੍ਹ ਲਿਓ, ਭਗਵਾਨ ਬਿਲਾਸ ਪੜ੍ਹ ਲਿਓ ਜੇ ਤੇ ਉਹਦੇ ਜੀਵਨ ਵਿੱਚ ਉਹਦੇ ਜੀਵਨ ਵਿੱਚ ਕਿਤੇ ਗੁਰਮਤ ਨਾਂ ਦੀ ਕੋਈ ਚੀਜ਼ ਹੋਵੇ ਤਾਂ ਸਾਨੂੰ ਦੱਸਿਓ।
ਕੋਈ ਗੁਰ
ਉਹਦੀਆਂ ਫੋਟੋਆਂ ਚੋਂ ਜੋ ਕਰਮਕਾਂਡ ਤੁਸੀਂ ਰਾਜੇ ਦੇ ਕਰ ਰਹੇ ਹੋ ਉਹ ਦੇਖਿਓ।